ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ, ਕੋਟਕਪੂਰੇ ਤੋਂ ਬਠਿੰਡੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਹੀਫਰ ਕੱਟੀਆਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ। ਚਾਰ ਨਗ ਤੁਸੀਂ ਸਾਹਮਣੇ ਦੇਖ ਰਹੇ ਹੋ ਤੇ ਪੰਜਵੀਂ ਕੱਟੀ ਇਸ ਸਾਈਡ ਦੇ ਉੱਤੇ ਬੱਧੀ ਵੀ ਹੈ। ਸੋ ਟੋਟਲ ਤੁਹਾਨੂੰ ਦਿਖਾਊਂਗਾ ਪੰਜ ਨਗ ਇਸ ਘਰ ਦੇ ਵਿੱਚੋਂ। ਤੁਸੀਂ ਜਿਹੜੀ ਮਰਜ਼ੀ ਕੱਟੀ ਖਰੀਦਿਓ, ਪਰ ਬੇਨਤੀ ਹੈ ਵੀ ਉਹਦੇ ਬਾਰੇ ਜੋ ਵੀ ਨਿਰਖ ਪਰਖ ਕਰਨੀ ਉਹ ਤੁਹਾਡਾ ਕੰਮ ਹੈ ਤੇ ਆ ਕੇ ਤੁਸੀਂ ਜ਼ਰੂਰ ਦੇਖਿਓ, ਤਸੱਲੀ ਕਰਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਤੇ ਪਹਿਲੇ ਨੰਬਰ ਵਾਲੀ ਕੱਟੀ ਤੋਂ ਕਰਾਂਗੇ ਸ਼ੁਰੂਆਤ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਪੰਜ ਨਗ ਅੱਜ ਆਪਣੇ ਕੋਲ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਕੱਟੀ, ਇੱਕ ਤਾਂ ਸਾਰੀਆਂ ਹੀ ਦੱਸਦੀਂ ਦੰਦੋਂ ਕਿਵੇਂ ਆ ਪਹਿਲਾਂ।
ਦੰਦੋਂ ਸਾਰੀਆਂ ਖੀਰੀਆਂ ਜੀ ਪੰਜੇ, ਗਰੰਟੀ ਹੈ।
ਠੀਕ ਹੈ, ਥਣ ਚਾਰ ਚਾਰ ਹੀ ਹੈ।
ਚਾਰ ਥਣ ਚਾਰ ਚਾਰ, 1.75 ਸਾਲਾਂ ਤੋਂ, 1.5 ਸਾਲ ਤੋਂ ਉੱਪਰ ਹੈ ਤੇ 1.75 ਸਾਲ ਤੋਂ ਘੱਟ ਹੈ।
ਠੀਕ ਹੈ, ਯਾਨੀ 1.5 ਤੋਂ 2 ਸਾਲ ਦੇ ਵਿੱਚ ਵਿੱਚ ਰੱਖ ਲਈਏ ਆਪਾਂ।
ਹਾਂਜੀ।
ਕੀ ਰੇਟ ਰਹੂ ਪਹਿਲੇ ਨੰਬਰ ਵਾਲੀ ਕੱਟੀ ਦਾ?
ਇਹਦਾ 29,000 ਰੁਪਈਆ ਜੀ।
ਤੋਰ ਦੇ ਇਹਨੂੰ। ਦੋਸਤੋ ਬਣਾਵਟ ਦੇਖਿਓ ਕੱਟੀ ਦੀ, ਗਰਦਨ ਦੀ ਲੰਬਾਈ ਵੀ ਨੋਟ ਕਰ ਲਿਓ ਜੇ ਤੁਸੀਂ। ਖੜੀ ਰਹਿਣ ਦੇ, ਮਾੜਾ ਜਿਹਾ ਦਿਖਾਈਏ। ਸੋ ਲਿਆ ਬਈ, ਉਹ ਪੱਠੇ ਖਾ ਰਹੀਆਂ ਦੋਸਤੋ, ਉਹਦੇ ਕਰਕੇ ਪੱਠਿਆਂ ਦਾ ਬੱਚਿਆਂ ਨੂੰ ਲਾਲਚ ਹੁੰਦਾ। ਸੋਹਣੀਆਂ ਸੰਭੀਆਂ ਵੀਆਂ ਹੁੰਦੀਆਂ ਦੋਸਤੋ, ਨਾ ਤਾਂ ਇਹਨਾਂ ਦੇ ਕੋਈ ਢਿੱਡ ਜੇ ਵਧੇ ਹੋਣਗੇ ਤੇ ਨਾ ਇਹਨਾਂ ਦੀ ਸਿਹਤ ਕਮਜ਼ੋਰ ਦਿਸੇ ਤੁਹਾਨੂੰ। ਬਣਾਵਟ ਦੇਖੋ ਕੱਟੀ ਦੀ। ਲਿਆ ਬਈ, 29,000 ਰੇਟ ਹੈ, ਥਣ ਚਾਰ ਹੀ ਹੈ ਤੇ ਮੋਟੇ ਥਣ ਲੱਗੇ ਵੇ ਆ। ਲੰਬਾਈ ਗਰਦਨ ਦੀ ਵੀ ਚੰਗੀ ਹੈ ਦੋਸਤੋ, ਬਾਕੀ ਢਾਂਚੇ ਦੀ ਬਣਾਵਟ ਤੁਹਾਡੇ ਸਾਹਮਣੇ। ਰੇਟ 29,000 ਹੈ। ਕੱਲੀ ਕੱਲੀ ਕੱਟੀ ਦਾ ਰੇਟ ਵੀਡੀਓ ਦੇ ਵਿੱਚ ਹੋਊਗਾ। ਥਣ ਇਹਦੇ ਤੁਹਾਨੂੰ ਥੋੜੇ ਦਿਖਾ ਦਿੰਦੇ ਆ ਨੇੜੇ ਤੋਂ ਆਪਾਂ। ਪੂਛ ਫੜ ਲਈ ਮਾੜੀ ਜਿਹੀ। ਸੋ ਦੇਖ ਸਕਦੇ ਹੋ ਦੋਸਤੋ।
ਸੀਲ ਠੰਡੀਆਂ ਪੂਰੀ।
ਇਹ ਤੋਂ ਬਾਅਦ ਚ ਬਈ 2 ਨੰਬਰ ਤੇ ਕੱਟੀ, ਇਹਦਾ ਰੇਟ ਹੈ?
ਇਹਦਾ 31,000 ਹੈ ਜੀ।
ਤੋਰ ਦੇ। ਸੋ ਦੋਸਤੋ ਇਹਦਾ ਰੇਟ 31,000 ਹੈ। ਸਿੰਗ ਕੁੰਡਿਆਂ 'ਚ ਹੈ ਵੀ, ਢਾਂਚੇ ਦੀ ਬਣਾਵਟ ਇਹਦੀ ਵੀ ਤੁਸੀਂ ਦੇਖ ਸਕਦੇ ਹੋ। ਸੋ ਰੇਟ 31,000 ਲਿਆ ਬਈ। ਉਹ ਬਣਾਵਟ ਇਹਦੀ ਤੁਸੀਂ ਦੇਖ ਸਕਦੇ ਹੋ ਢਾਂਚੇ ਦੀ। ਇਹਦੂ ਅੱਗੇ ਜਿਹੜੀ ਕੱਟੀ ਹੈ ਦੋਸਤੋ, ਇਹਨਾਂ ਨਾਲੋਂ ਉੱਚੀ ਲੰਬੀ ਜ਼ਿਆਦਾ ਹੈ। ਜਿਹੜੀ 3 ਨੰਬਰ ਤੇ, ਹਾਂ ਥਣ ਦਿਖਾ।
ਇਹਦੇ ਵੀ ਦਿਖਾ ਦੇ, ਥਣ ਦਿਖਾ ਦੇ।
ਸੋ ਥਣ ਦੋਸਤੋ ਦਿਖਾ ਦਿੰਦੇ ਆ।
ਬਸ।
ਠੀਕ ਹੈ, ਉਹਨੂੰ ਜਿਹੜੀ 3 ਨੰਬਰ ਤੇ ਹੈ, ਰੇਟ ਇਹਦਾ?
ਇਹਦਾ 35,000 ਹੈ ਜੀ।
ਤੋਰ ਦੇ। ਸੋ ਰੇਟ 35,000 ਆ ਦੋਸਤੋ।
ਲੰਬਾਈ ਲੰਬੂਈ ਕੱਟੀ ਦੀ ਬਹੁਤ ਹੈ। ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ, ਧੌਣ ਇਹਦੀ ਵੀ ਲੰਬੀ ਹੈ ਦੋਸਤੋ, ਤੁਹਾਡੇ ਸਾਹਮਣੇ ਦਿਸਦੀ ਹੈ।
ਧੌਣ ਧੂਣ ਵੀ ਬਹੁਤ ਲੰਮੀ ਕੱਟੀ ਦੀ।
ਮੋੜ ਲੈ। ਉਹ ਸਟਰਕਚਰ ਦੇਖ ਸਕਦੇ ਹੋ ਤੁਸੀਂ ਇਹਦਾ। ਇਸ ਸਾਈਡ ਦੇ ਉੱਤੇ ਕੁੱਲ ਚਾਰ ਕੱਟੀਆਂ ਜਿਹੜੀਆਂ ਉਹ ਖੜੀਆਂ ਸੀ। ਤੀਜੇ ਨੰਬਰ ਦੀ ਤੁਸੀਂ ਹੁਣ ਕੱਟੀ ਦੇਖ ਰਹੇ ਹੋ। ਚੌਥੇ ਨੰਬਰ ਵਾਲੀ ਕੱਟੀ ਜਿਹੜੀ ਉਹ ਤੁਹਾਨੂੰ ਤੋਰ ਕੇ ਦਿਖਾਵਾਂਗੇ ਇਹ ਤੋਂ ਬਾਅਦ ਦੇ ਵਿੱਚ। ਇਹ ਜਿਹੜੀ ਚੌਥੇ ਨੰਬਰ ਤੇ ਬਾਈ ਕੀ ਰੇਟ ਹੈ?
ਇਹਦਾ ਵੀ 35,000 ਜੇ, ਮੀਣੀ ਹੈ ਸਿੰਗਾਂ ਤੋਂ।
ਲਿਆ।
ਹਾਂਜੀ।
ਸੋ ਸਿੰਗੋਂ ਮੀਣੀ, ਰੇਟ 35,000। ਸਿੰਗ ਹਿਲਦੇ ਆ?
ਹਾਂ ਹਾਂ, ਦੋਨੇ ਹਿਲਦੇ ਆ ਜੀ ਪੂਰੇ।
ਸਿੰਗ ਦੋਨੇ ਹਿਲਦੇ ਆ ਦੋਸਤੋ।
ਆਹ ਦਿਖਾ ਜੀ।
ਠੀਕ ਹੈ, ਓਕੇ।
ਹਾਂ।
ਓਕੇ। ਸੋ ਦੋਨੇ ਸਿੰਗ ਹਿਲਦੇ ਆ ਦੋਸਤੋ ਤੇ ਇਹ ਮੀਣੀ ਕੱਟੀ ਹੈ, ਰੇਟ 35,000 ਹੈ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਲਿਆ ਵੀ। ਸੋ ਇਹ ਮੀਣੀ ਹੈ। ਇਹ ਚਾਰ ਝੋਟੀਆਂ ਸੀ ਦੋਸਤੋ ਇਸ ਸਾਈਡ ਦੇ ਉੱਤੇ। ਪੰਜਵੇਂ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣੇ ਆ।
ਥਣ ਦਿਖਾ ਦਿਓ ਇਹਨਾਂ ਦੋਨਾਂ ਦੇ ਜੀ।
ਠੀਕ, ਥਣ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ। ਠੀਕ ਹੈ, ਚਾਰੇ ਥਣ ਬਿੱਥੀ ਦੇ ਉੱਤੇ ਹੈ।
ਹਾਂਜੀ, ਇਹਦਾ ਵੀ ਦਿਖਾ ਦਿਓ। ਹਾਂ,
ਠੀਕ ਹੈ, ਓਕੇ। ਸੋ ਇਹ ਚਾਰ ਕੱਟੀਆਂ ਦੋਸਤੋ ਇਸ ਸਾਈਡ ਦੇ ਸੀਗੀਆਂ ਤੇ ਇੱਕ ਪੰਜਵੀਂ ਦਿਖਾ ਦਈਏ ਤੁਹਾਨੂੰ। ਤੁਹਾਨੂੰ ਜਿਹੜੀ ਇਹ ਪੰਜਵੇਂ ਨੰਬਰ ਤੇ ਕੱਟੀ
ਇਹਦਾ 36,000 ਹੈ ਜੀ।
ਤੋਰ ਦੇ। ਸੋ ਰੇਟ 36,000 ਆ ਦੋਸਤੋ। ਦੰਦੋਂ ਜਿਵੇਂ ਮੈਂ ਪਹਿਲਾਂ ਦੱਸ ਹੀ ਚੁੱਕਿਆ ਵੀ ਪੰਜੇ ਕੱਟੀਆਂ ਖੀਰੀਆਂ, ਢਾਂਚਾ ਤੁਸੀਂ ਦੇਖ ਲਓ, ਇਹਦੀ ਕੀਮਤ 36,000 ਹੈ। ਸੋ 29 ਤੋਂ 36 ਦੇ ਸੰਨ ਚ ਪੈਂਦੀਆਂ ਇਹ ਪੰਜੇ ਨਗ ਜਿਹੜੇ ਹੈਗੇ ਆ। ਇਹਨਾਂ ਦੀ ਕੀਮਤ ਜਿਹੜੀ ਘੱਟ ਤੋਂ ਘੱਟ 29 ਤੇ ਵੱਧ ਤੋਂ ਵੱਧ 36। ਸੋ ਟੋਟਲ ਦੋਸਤੋ ਪੰਜ ਨਗ ਸੀ ਅੱਜ ਦੀ ਵੀਡੀਓ ਦੇ, ਤੇ ਤੁਸੀਂ ਆ ਕੇ ਦੇਖ ਸਕਦੇ ਹੋ ਇਹਨਾਂ ਚੋਂ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ। ਥਣ ਇਹਦੇ ਵੀ ਤੁਹਾਨੂੰ ਦਿਖਾ ਦਿੰਦਾ ਦੋਸਤੋ, ਚਾਰੇ ਥਣ ਤੁਹਾਨੂੰ ਦਿਸਣਗੇ। ਠੀਕ ਹੈ, ਓਕੇ। ਸੋ
ਥਣਾਂ ਦੀ ਦੰਦਾਂ ਦੀ ਗਰੰਟੀ ਹੈ ਜੀ ਆਪਣੀ। ਹਾਂ।
ਠੀਕ ਹੈ, ਓਕੇ। ਸੋ ਥਣਾਂ ਤੋਂ ਤੇ ਦੰਦਾਂ ਵਾਲੇ ਪੱਖ ਤੋਂ ਬਾਈ ਕਹਿੰਦਾ ਵੀ ਗਰੰਟੀ ਹੈ, ਜੋ ਦੱਸਾਂਗੇ ਉਹ ਨਿਕਲੂਗਾ। ਬਾਕੀ ਢਾਂਚੇ ਜਾਂ ਹੋਰ ਤਸੱਲੀ ਜੋ ਕਰਨ ਦੀ ਲੋੜ ਆ ਤੁਸੀਂ ਕਰ ਸਕਦੇ ਹੋ। ਮਿਹਰਬਾਨੀ।